ਸੁਨੱਖੀ ਮੁਟਿਆਰ, ਜਿਹਨੇ ਪੰਜਾਬੀਅਤ ਨੂੰ ਸਾਂਭਿਆ, ਜਿਹਨੇ ਸੱਭਿਆਚਾਰ ਸਾਂਭਿਆ, ਜਿਹਨੂੰ ਤੁਸੀਂ ਬਹੁਤ ਸਾਰੀਆਂ ਰੀਲਾਂ ਦੇ ਵਿੱਚ ਦੇਖਦੇ ਹੋ, ਬਹੁਤ ਸਾਰੀਆਂ ਮੂਵੀਜ਼ ਦੇ ਵਿੱਚ ਦੇਖਦੇ ਹੋ, ਬਹੁਤ ਸਾਰੇ ਟੈਲੀ ਮੂਵੀਜ਼ ਦੇ ਵਿੱਚ ਦੇਖਦੇ ਹੋ, ਔਰ ਅਕਸਰ ਤੁਸੀਂ ਉਹਨਾਂ ਨੂੰ ਧੂਤੇ ਵੈਲੀ ਦੇ ਨਾਲ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਦੇਖਿਆ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਨਾਲ ਇੱਕ ਵਾਰ ਤਾੜੀ ਮਾਰ ਦਿਓ ਉਹਨਾਂ ਦੀ ਰਿਸਪੈਕਟ ਲਈ। ਮਿਸ ਬੱਬਲ ਕੌਰ, ਉੱਚੇ ਲੰਮੇ ਕੱਦ ਦੀ ਸੋਹਣੀ ਸੁਨੱਖੀ ਮੁਟਿਆਰ।
ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਜਹਾਨ ਵਿੱਚ ਫਤਿਹ। ਜਿਹਦੀ ਅੱਖਾਂ ਵਿੱਚ ਫਤਿਹ, ਉਹਦੀ ਲੱਖਾਂ ਵਿੱਚ ਫਤਿਹ। ਜਿਹਦੇ ਬੁੱਲ੍ਹਾਂ ਵਿੱਚ ਫਤਿਹ, ਉਹਦੀ ਕੁੱਲਾਂ ਵਿੱਚ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਸਾਡੇ ਗੈਸਟ ਪਹੁੰਚੇ ਨੇ ਜੀ, ਜਿੰਨੇ ਵੀ ਮਹਿਮਾਨ ਪਹੁੰਚੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਕਹਿੰਦੇ ਆਂ। ਮੈਨੂੰ ਪਤਾ ਲੱਗਿਆ ਕਿ ਆਲਮੋਸਟ ਇੱਥੇ ਸਾਰੇ ਹੀ NRI ਨੇ। ਕਹਿੰਦੇ ਮੁਲਕ ਬੇਗਾਨੇ ਜਾ ਕੇ ਆਪਣੀ ਬੋਲੀ ਮਿਲਦੀ ਨਾ, ਕਿਤੇ ਪੰਜਾਬੀ ਹੱਸਦੀ ਗਾਉਂਦੀ ਟੋਲੀ ਮਿਲਦੀ ਨਾ। ਮੁਲਕ ਬੇਗਾਨਾ ਦੂਰ ਕਰੇ ਬੋਹੜਾਂ ਦੀਆਂ ਛਾਵਾਂ ਤੋਂ, ਮਾਂ ਵਰਗਾ ਨਾ ਪਿਆਰ ਮਿਲੇ ਮਤਰੇਈਆਂ ਮਾਵਾਂ ਤੋਂ। ਸੋ ਜਿੰਨੇ ਵੀ NRI ਪਹੁੰਚੇ ਹੋਏ ਨੇ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ ਪੰਜਾਬ ਦੀ ਧਰਤੀ ਤੇ। ਮੈਨੂੰ ਪਤਾ ਹੈ ਤੁਸੀਂ ਜਦੋਂ ਪੰਜਾਬ ਤੋਂ ਜਾਂਦੇ ਹੋ, ਬਹੁਤ ਸਾਰੀਆਂ ਯਾਦਾਂ ਆਪਣੇ ਨਾਲ ਲੈ ਕੇ ਜਾਂਦੇ ਹੋ, ਤੇ ਜਦੋਂ ਪੰਜਾਬ ਆਉਂਦੇ ਹੋ ਤੇ ਉਹੀ ਯਾਦਾਂ ਫੇਰ ਸਾਰੀਆਂ ਆਪਣੀਆਂ ਜਿਹੜੀਆਂ ਨੇ ਤਾਜ਼ਾ ਕਰਨ ਲਈ ਆਉਂਦੇ ਹੋ। ਸੋ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਸ਼ਗਨਾਂ ਦੇ ਵਿਹੜੇ ਵਿੱਚ ਰੌਣਕਾਂ ਲੱਗੀਆਂ ਨੇ, ਸਾਰਿਆਂ ਨੂੰ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਮੇਰਾ ਸਾਥ ਦੇ ਰਹੇ ਨੇ ਮੇਰੇ ਨਾਲ ਪ੍ਰਭ ਬਡਰੁੱਖਾਂ ਜੀ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਬਹੁਤ ਵਧੀਆ ਹੋਸਟ ਕਰਦੇ ਨੇ। ਤੇ ਆਓ ਜੀ, ਅੱਜ ਅਸੀਂ ਖੈਰ ਪੂਰੀ ਰਾਤ ਹੀ ਇੱਥੇ ਭੰਗੜੇ ਪਾਵਾਂਗੇ ਤੇ ਰਲ ਮਿਲ ਕੇ ਰੌਣਕਾਂ ਲਾਵਾਂਗੇ। ਉੱਚੇ ਲੰਮੇ ਸੋਹਣੇ ਸੁਨੱਖੇ ਮੁੱਛ ਫੁੱਟ ਗੱਭਰੂ, ਜਿਹੜੇ ਲੱਗਦੇ ਕਪਾਹ ਦਾ ਨੇ ਫੁੱਟ ਗੱਭਰੂ, ਚਿਹਰੇ ਨੇ ਖਿੜੇ ਵਾਂਗਰ ਗੁਲਾਬ ਦੇ, ਚੋਬਰਾਂ ਚੋਂ ਚੋਬਰ ਰੰਗਲੇ ਪੰਜਾਬ ਦੇ। ਅਸੀਂ ਤੁਰਦੇ ਦੋ ਪੈਰ ਘੱਟ ਹਾਂ, ਪਰ ਤੁਰਦੇ ਮੜਕ ਦੇ ਨਾਲ। ਸੋ ਇਹ ਪੰਜਾਬੀਆਂ ਦੇ ਬਲੱਡ ਦੇ ਵਿੱਚ ਹੀ ਹੈ ਕੁਛ ਕਿ ਜਦੋਂ ਵੀ ਇਹਨਾਂ ਨੇ ਤੁਰਨਾ ਹੈ, ਮੜਕ ਦੇ ਨਾਲ ਤੁਰਨਾ ਹੈ। ਇਹ ਕਿਸੇ ਦੀ ਪਰਵਾਹ ਨਹੀਂ ਕਰਦੇ। ਕਹਿੰਦੇ ਪੰਜਾਬੀ ਬੰਦਾ ਜਿੱਥੇ ਜਿਹਦੇ ਨਾਲ ਪਿਆਰ ਪਾ ਲੈਂਦਾ ਹੈ, ਉਹ ਫੇਰ ਸਿਰੇ ਚੜ੍ਹਦਾ ਹੈ, ਪਿੱਛੇ ਨਹੀਂ ਹਟਦਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਤੇ ਕਹਿੰਦੇ ਜਦੋਂ ਪੰਜਾਬੀ ਕਿਤੇ ਵੈਰ ਪਾ ਲੈਂਦੇ ਨੇ ਨਾ, ਪਿੱਛੇ ਫੇਰ ਵੀ ਨਹੀਂ ਮੁੜਦੇ, ਕੋਈ ਮੱਥਾ ਲਾ ਕੇ ਵੇਖ ਲੇ। ਸੋ ਇਹ ਪੰਜਾਬੀਆਂ ਦੀ ਖਾਸੀਅਤ ਹੈ। ਪੰਜਾਬੀਆਂ ਦੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ। ਇਹਨਾਂ ਨੇ ਭਾਵੇਂ ਦੁੱਖ ਹੋਵੇ, ਭਾਵੇਂ ਸੁੱਖ ਹੋਵੇ, ਇਹਨਾਂ ਦੇ ਮੱਥੇ ਤੇ ਕਦੇ ਟੈਨਸ਼ਨ ਨਹੀਂ ਨਜ਼ਰ ਆਉਂਦੀ। ਜਿਹੜਾ ਪਿਓਰ ਪੰਜਾਬੀ ਹੈ, ਉਹ ਹਮੇਸ਼ਾ ਜਦੋਂ ਵੀ ਉਹਨੂੰ ਭਾਵੇਂ ਜਿੰਨਾ ਮਰਜ਼ੀ ਬਿਮਾਰ ਹੋਵੇ, ਜੋ ਮਰਜ਼ੀ ਹੋਵੇ, ਅਸੀਂ ਪੁੱਛੀਏ ਨਾ ਕੀ ਹਾਲ ਚਾਲ ਹੈ, ਤਾਂ ਅੱਗੋਂ ਇਹੀ ਕਹਿਣਾ ਜੀ, ਚੜ੍ਹਦੀ ਕਲਾ। ਸੋ ਇਹਨਾਂ ਨੇ ਵਿਰਾਸਤ ਦੇ ਵਿੱਚ ਹੀ ਮਿਲਿਆ ਸਾਰਾ ਕੁਝ, ਇਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਤੇ ਜਿੱਥੇ ਵੀ ਜਾਂਦੇ ਨੇ, ਇਹ ਇੱਕ ਪੰਜਾਬ ਸਿਰਜ ਦਿੰਦੇ ਨੇ।
ਸੋ ਤੁਹਾਨੂੰ ਵੀ ਪਤਾ, ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਰਹਿੰਦੇ ਹੋ, ਕਿ ਉੱਥੇ ਦੇਖੋ ਪੰਜਾਬੀਆਂ ਦੀ ਕਿੰਨੀ ਇੱਜ਼ਤ ਹੁੰਦੀ ਹੈ ਤੇ ਉੱਥੇ ਵੀ ਪੰਜਾਬ ਨੂੰ ਐਦਾਂ ਹੀ ਬਣਾ ਕੇ ਰੱਖਦੇ ਨੇ ਉਹ ਪੰਜਾਬ ਦੀਆਂ ਗੱਲਾਂ, ਕਿਉਂਕਿ ਅਸੀਂ ਵੀ ਦੇਖਿਆ ਜੀ, ਉੱਥੇ ਬਹੁਤ ਜ਼ਿਆਦਾ ਹੈ ਜਿਹੜਾ ਪੰਜਾਬ ਵਸਿਆ ਹੋਇਆ ਹੈ। ਚੱਪੇ ਚੱਪੇ 'ਚ ਪੰਜਾਬੀਆਂ ਨੇ ਜਾ ਕੇ ਰਾਜ ਕੀਤਾ ਹੈ। ਹਾਂਜੀ।
ਮੈਂ ਇਹਨਾਂ ਦੀ ਗੱਲ ਨਾਲ ਬਿਲਕੁਲ ਐਗਰੀ ਹਾਂ, ਕਿਉਂਕਿ ਇਹਨਾਂ ਨੇ ਵੀ ਹੁਣ ਯੂਰਪ ਦਾ ਚੱਪਾ ਚੱਪਾ ਰੀਸੈਂਟਲੀ ਟੂਰ ਕੀਤਾ ਹੈ ਔਰ ਪਤਾ ਲੱਗ ਰਿਹਾ ਵੀ ਇਹ ਕਿੰਨੇ ਐਕਸਾਈਟਡ ਸੀ ਉੱਥੋਂ ਜਿੰਨੇ ਵੀ ਪੰਜਾਬੀ ਭਾਈਚਾਰੇ ਨੂੰ ਮਿਲ ਕੇ ਆਏ ਨੇ। ਮੇਰੀ ਜਿਹੜੀ ਨਜ਼ਰ ਆ ਉਹ ਜ਼ਿਆਦਾਤਰ ਆਪਦੇ ਭਾਈਚਾਰੇ ਕਨੀ ਜ਼ਿਆਦਾ ਜਾਂਦੀ ਹੈ ਤੇ ਮੇਰੇ ਗੱਲ ਯਾਦ ਆ ਗਈ ਇੱਧਰ ਟੇਬਲ ਵੱਲ ਦੇਖ ਕੇ। ਕਹਿੰਦੇ ਕਿ ਪੀਣ ਵਾਲੇ ਕਰਦੇ ਸ਼ਰਾਬ ਦੀਆਂ ਗੱਲਾਂ ਤੇ ਬੁੱਧੀਜੀਵੀ ਕਰਦੇ ਕਿਤਾਬ ਦੀਆਂ ਗੱਲਾਂ। ਟੌਪਿਕ ਥੋੜ੍ਹਾ ਜਿਹਾ ਚੇਂਜ ਕਰ ਲਈਏ। ਪੀਣ ਵਾਲੇ ਕਰਦੇ ਸ਼ਰਾਬ ਦੀਆਂ ਗੱਲਾਂ ਤੇ ਬੁੱਧੀਜੀਵੀ ਕਰਦੇ ਕਿਤਾਬ ਦੀਆਂ ਗੱਲਾਂ। ਵੈਲੀਆਂ ਦੇ ਵਿੱਚ ਹਥਿਆਰਾਂ ਦੇ ਹੀ ਚਰਚੇ ਨੇ, ਆਸ਼ਕ ਮਸ਼ੂਕਾਂ 'ਚ ਗੁਲਾਬ ਦੀਆਂ ਗੱਲਾਂ। ਤੇ ਜੱਟਾਂ ਵਿੱਚ ਗੱਲ ਹੁੰਦੀ ਰੇਹਾਂ ਸਪਰੇਹਾਂ ਦੀ, ਜੱਟਾਂ ਵਿੱਚ ਗੱਲ ਹੁੰਦੀ ਰੇਹਾਂ ਸਪਰੇਹਾਂ ਦੀ, ਸ਼ਾਹੂਕਾਰ ਕਰਦੇ ਹਿਸਾਬ ਦੀਆਂ ਗੱਲਾਂ। ਤੇ ਦੁਨੀਆ ਦੇ ਭਾਵੇਂ ਕਿਸੇ ਕੋਨੇ ਵਿੱਚ ਚਲੇ ਜਾਓ, ਹੁੰਦੀਆਂ ਪੰਜਾਬੀਓ ਪੰਜਾਬ ਦੀਆਂ ਗੱਲਾਂ, ਹੁੰਦੀਆਂ ਪੰਜਾਬੀਓ ਪੰਜਾਬ ਦੀਆਂ ਗੱਲਾਂ। ਕਿਉਂਕਿ ਜਿੰਨਾ ਵੀ ਸਾਡਾ NRI ਭਾਈਚਾਰਾ ਸਾਡੇ ਪੰਜਾਬ ਤੋਂ ਬਾਹਰ ਰਹਿੰਦੇ ਆ, ਉਹਨਾਂ ਨੂੰ ਮੁੱਲ ਜ਼ਿਆਦਾ ਪਤਾ, ਉਹਨਾਂ ਨੂੰ ਪਤਾ ਕਿ ਪੰਜਾਬ ਦੀ ਕੀਮਤ ਕੀ ਹੈ। ਇਸ ਕਰਕੇ ਜਿੰਨੇ ਵੀ NRI ਮਿੱਤਰ ਸੱਜਣ ਪਹੁੰਚੇ ਆ, ਰਿਸ਼ਤੇਦਾਰ ਪਹੁੰਚੇ ਆ, ਉਹਨਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਡਾਂਸ ਫਲੋਰ ਤੇ ਇੱਕ ਵਾਰ ਜ਼ਰੂਰ ਆਇਓ ਤੇ ਆਪਣੇ ਸੋਹਣੇ ਸੋਹਣੇ ਨਾਂ ਜਿਹੜੇ ਸਾਡੇ ਤੱਕ ਪਹੁੰਚਦੇ ਜ਼ਰੂਰ ਕਰ ਦਿਓ, ਕਿਉਂਕਿ ਇਹ ਗੋਲਡਨ ਮੂਮੈਂਟਸ ਨੇ। ਵੈਸੇ ਵੀ ਇੱਕ ਕਹਾਵਤ ਹੈ, ਕਹਿੰਦੇ ਨੱਚਣਾ ਤੇ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਅੱਜ ਕੱਲ੍ਹ ਚੁੱਲ੍ਹਾ ਅਪਗ੍ਰੇਡ ਹੋ ਕੇ ਗੈਸ ਬਣ ਗਿਆ। ਕਹਿੰਦੇ ਨੱਚਣਾ ਤੇ ਹੁਣ ਨੱਚ ਲੈ, ਘਰੇ ਜਾ ਕੇ ਨਾ ਗੈਸ 'ਚ ਲੱਤ ਮਾਰੀਂ। ਇਸ ਕਰਕੇ ਸਾਡੀਆਂ ਭੈਣਾਂ, ਭਰਜਾਈਆਂ, ਚਾਚੀਆਂ, ਤਾਈਆਂ ਸਾਰੀਆਂ ਨੂੰ ਰਿਕੁਐਸਟ ਕਰ ਰਹੇ ਹਾਂ, ਦਾਦਕੇ ਪਰਿਵਾਰ ਵੱਲੋਂ, ਨਾਨਕੇ ਪਰਿਵਾਰ ਵੱਲੋਂ, ਔਰ ਸਾਡੇ ਲੜਕੀ ਪਰਿਵਾਰ ਨੂੰ ਵੀ ਮੈਂ ਰਿਕੁਐਸਟ ਕਰੂੰਗਾ, ਜਿੰਨੀਆਂ ਵੀ ਭੈਣਾਂ ਪਹੁੰਚੀਆਂ ਨੇ, ਬੀਬੀਆਂ ਪਹੁੰਚੀਆਂ, ਉਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਵੀ ਡਾਂਸ ਫਲੋਰ ਤੇ ਜ਼ਰੂਰ ਆਇਓ, ਕਿਉਂਕਿ ਜਦੋਂ ਸਾਡਾ ਭਾਈਚਾਰਾ ਆ ਗਿਆ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ। ਇਸ ਲਈ ਆਲਵੇਜ਼ ਲੇਡੀਜ਼ ਫਸਟ। ਅਗਲੀ ਗੱਲ ਬੱਬਲ ਜੀ।
Thank you. ਤੇ ਭੈਣੋ, ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਸਾਂਭਣ ਲਈ ਮੈਂ ਖੜ੍ਹੀ ਹਾਂ। ਇਹ ਕਹਿੰਦਾ ਜਦੋਂ ਸਾਡਾ ਭਾਈਚਾਰਾ ਆ ਗਿਆ ਫਿਰ ਤੁਹਾਨੂੰ ਸਾਂਭਣਾ ਪਤਾ ਨਹੀਂ ਕੀ ਕਹਿ ਔਖਾ ਹੋ ਜਾਂਦਾ। ਨਹੀਂ ਨਹੀਂ, ਮੈਂ ਖੜ੍ਹੀ ਹਾਂ, ਟੈਨਸ਼ਨ ਨਾ ਲੈ ਪ੍ਰਭ।
ਓਕੇ, ਚਲੋ ਫਿਰ ਇਹ ਆਪਾਂ ਕੰਪੀਟੀਸ਼ਨ ਕਰਕੇ ਦੇਖਾਂਗੇ ਜਿੰਨਾ ਵੀ।
Thank you, thank you. ਤੇ ਲੋ ਜੀ, ਥੋੜ੍ਹਾ ਜਿਹਾ ਮਾਹੌਲ ਆਪਾਂ ਚੇਂਜ ਕਰਦੇ ਹਾਂ। ਖੜ੍ਹ ਜਾਂਦੇ ਰਾਹੀ ਮੇਰੀ ਸੁਣ ਕੇ ਆਵਾਜ਼ ਵੇ, ਸੋਨੇ ਤੇ ਸੁਹਾਗਾ ਪੈਰੀਂ ਝਾਂਜਰਾਂ ਦਾ ਸਾਜ਼ ਵੇ। ਗੁੱਤ ਸੱਪਣੀ ਵੀ ਬਣ ਗਈ ਦੁਹਾਈ ਰਾਤ ਨੂੰ, ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ।
ਜੀਓ।
ਪੰਜਾਬੀ ਨੇ ਜਿਹੜੇ ਇਹ ਇੰਜੋਏ ਕਰਨ ਦਾ ਨਾ ਬਹਾਨਾ ਲੱਭਦੇ ਰਹਿੰਦੇ ਨੇ, ਇਹਨਾਂ ਨੇ ਆਪੇ ਉੱਠ ਕੇ ਆ ਜਾਣਾ, ਮੈਨੂੰ ਪਤਾ। ਫਿਰ ਇਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਰੋਕਣਾ। ਅਸੀਂ ਕਹਿੰਦੇ ਆ ਜੀ ਟਾਈਮ ਓਵਰ ਹੋ ਗਿਆ, ਬੱਸ ਕਰੋ, ਇਹਨਾਂ ਨੇ ਕਹਿਣਾ ਨਹੀਂ ਜੀ 10 ਕੁ ਮਿੰਟ ਡੀਜੇ ਹੋਰ ਲਾ ਦਿਓ। ਸੋ ਇਹ ਸਭ ਕੁਝ ਹੋਣਾ, ਕੋਈ ਗੱਲ ਨਹੀਂ ਜੀ, ਇਹ ਖਾਸ ਮੌਕੇ ਹੀ ਹੁੰਦੇ ਨੇ, ਤੁਸੀਂ ਦਿਲ ਖੋਲ੍ਹ ਕੇ ਭੰਗੜੇ ਪਾਇਓ। ਸਤਿ ਸ਼੍ਰੀ ਅਕਾਲ। ਮੇਰੇ ਸਾਹਮਣੇ ਮੇਰੇ ਮਾਤਾ ਜੀ ਬੈਠੇ ਨੇ ਬਿਲਕੁਲ।
ਫਸਟ ਚੇਅਰ ਤੇ। ਸਤਿ ਸ਼੍ਰੀ ਅਕਾਲ ਜੀ।
ਬੇਬੇ ਜੀ, ਸਤਿ ਸ਼੍ਰੀ ਅਕਾਲ।
ਸੋ ਕਹਿੰਦੇ ਜਿਹੜੇ ਬਜ਼ੁਰਗ ਹੁੰਦੇ ਨੇ, ਇਹ ਵਿਹੜਿਆਂ ਦੀ ਰੌਣਕ ਹੁੰਦੇ ਨੇ। ਜਦੋਂ ਇਹ ਵਿਹੜਿਆਂ 'ਚ ਬਹਿੰਦੇ ਨੇ, ਬੜੇ ਸੋਹਣੇ ਲੱਗਦੇ ਨੇ। ਇਹ ਘਰ ਦੇ ਜਿੰਦਰੇ ਹੁੰਦੇ ਨੇ।
ਬਿਲਕੁਲ।
ਇਹ ਮੁੜ ਕੇ ਨਹੀਂ ਲੱਭਦੇ ਸੱਥ, ਬਾਬੇ ਬੋਹੜ ਦੀਆਂ ਛਾਵਾਂ। ਸੋ ਜਿਨ੍ਹਾਂ ਦੇ ਘਰ 'ਚ ਬਜ਼ੁਰਗ ਨੇ, ਇਹਨਾਂ ਨੂੰ ਸਾਂਭ ਕੇ ਰੱਖਿਆ ਕਰੋ। ਇਹਨਾਂ ਦੀਆਂ ਜਿੰਨੀਆਂ ਹੋਵੇ, ਉਹਨਾਂ ਦੀਆਂ ਓਨੀਆਂ ਅਸੀਸਾਂ ਲਿਆ ਕਰੋ। ਸੋ ਜਿਹੜੀਆਂ ਇਹਨਾਂ ਦੀਆਂ ਅਸੀਸਾਂ ਹੁੰਦੀਆਂ ਨਾ, ਇਹਨਾਂ ਕੋਲ ਸਭ ਤੋਂ ਵੱਡੀ ਗੱਲ ਹੁੰਦੀ ਹੈ, ਅਸੀਸਾਂ ਹੁੰਦੀਆਂ ਨੇ, ਜਿਹੜੀਆਂ ਦੀ ਕੋਈ ਕੀਮਤ ਨਹੀਂ, ਜਿਹੜੀਆਂ ਸਭ ਤੋਂ ਔਖੀਆਂ ਨੇ ਲੈਣੀਆਂ। ਸੋ ਜ਼ਰੂਰ ਲਿਆ ਕਰੋ। Thank you so much. ਜੀ ਆਇਆਂ ਨੂੰ ਜੀ, ਤੁਸੀਂ ਵੀ ਭੰਗੜੇ ਪਾਣੇ ਨੇ ਸਾਡੇ ਨਾਲ। ਕਹਿੰਦੀਆਂ, ਨਾ ਤਾਂ ਸਾਡਾ ਦੇਸ ਬੇਗਾਨੜਾ ਤੇ ਨਾ ਕਿਸੇ ਨਾਲ ਯਾਰੀ, ਹਰ ਹੀਲੇ ਚੁਗਣੀ ਪੈਂਦੀ ਜਿੱਥੇ ਉਸ ਰੱਬ ਨੇ ਚੋਗ ਖਿਲਾਰੀ। ਸੋ ਜਿੱਥੇ ਦਾਣਾ ਪਾਣੀ ਰੱਬ ਲਿਖ ਦਿੰਦਾ ਹੈ, ਹਰ ਹੀਲੇ ਸਾਨੂੰ ਜਾ ਕੇ ਚੁਗਣਾ ਪੈਂਦਾ ਹੈ। ਸਾਡਾ ਦਾਣਾ ਪਾਣੀ ਪਤਾ ਨਹੀਂ ਰੱਬ ਕਿੱਥੇ ਕਿੱਥੇ ਖਿਲਾਰ ਦਿੰਦਾ ਹੈ। ਸੋ ਇੱਕ ਹੋਰ ਗੱਲ ਛੋਟੀ ਜਿਹੀ ਤੁਹਾਡੇ ਰੂਬਰੂ ਕਰਨ ਲੱਗੀ ਹਾਂ। ਇੱਕ ਵਾਰੀ ਕਹਿੰਦੇ ਜਦੋਂ, ਪਤਾ ਨਹੀਂ, ਖੈਰ ਆਪਾਂ ਇਹਨਾਂ ਨੂੰ ਕਹਿੰਦੇ ਨੇ ਕਲਪਨਾ ਦੀਆਂ ਗੱਲਾਂ ਹੋ ਸਕਦੀਆਂ। ਕਹਿੰਦੇ ਜਦੋਂ ਰੱਬ ਰਿਜ਼ਕ ਵੰਡਦਾ ਸੀ ਨਾ, ਸੁਣਨ ਵਾਲੀ ਗੱਲ ਹੈ, ਸਾਰਿਆਂ ਨੂੰ ਰਿਜ਼ਕ ਦੇਣ ਲੱਗਾ, ਹਰ ਬੰਦਾ ਲਾਈਨ ਦੇ ਵਿੱਚ ਖੜਾ। ਚਲੋ ਜੀ, ਵਾਰੀ ਵਾਰੀ ਜੱਜ ਦੀ ਵਾਰੀ ਆਈ, ਵਕੀਲ ਦੀ ਆਈ, ਡਾਕਟਰ ਦੀ ਆਈ, ਸਾਰੇ ਬੰਦੇ ਖੜੇ ਸੀ। ਲਾਸਟ ਦੇ ਵਿੱਚ ਇੱਕ ਕਲਾਕਾਰ ਖੜਿਆ ਸੀ। ਸਾਰਿਆਂ ਨੂੰ ਰੱਬ ਨੇ ਕਿਸੇ ਨੇ ਦੋ ਮੁੱਠੀਆਂ ਦਿੱਤੀਆਂ, ਕਿਸੇ ਨੂੰ ਚਾਰ ਮੁੱਠੀਆਂ ਦਿੱਤੀਆਂ, ਹਰ ਕੋਈ ਆਪਣਾ ਪੱਲਾ ਅੱਡ ਕੇ ਖੜਾ ਸੀ। ਤੇ ਸਾਰਿਆਂ ਦੇ ਪੱਲੇ ਦੇ ਵਿੱਚ ਰੱਬ ਰਿਜ਼ਕ ਪਾਈ ਜਾਂਦਾ ਹੈ, ਜਿੰਨਾ ਜਿੰਨਾ ਉਹਦੇ ਨਸੀਬ 'ਚ ਲਿਖਿਆ। ਤੇ ਜਦੋਂ ਕਲਾਕਾਰ ਦੀ ਵਾਰੀ ਆਈ ਨਾ, ਕਹਿੰਦੇ ਰੱਬ ਨੇ ਮੁੱਠੀ ਭਰ ਕੇ ਪੱਲੇ 'ਚ ਨਹੀਂ ਪਾਈ, ਆਹ ਮਾਰੀ। ਤੇ ਕਲਾਕਾਰ ਨੂੰ ਬੜਾ ਗੁੱਸਾ ਆਇਆ। ਉਹ ਕਹਿੰਦਾ ਵੀ ਰੱਬ ਜੀ, ਮੇਰੇ ਨਾਲ ਇਹ ਤੁਸੀਂ ਕੀ ਕੀਤਾ? ਵੀ ਇਹ ਤੁਸੀਂ ਮੇਰਾ ਕਿੱਥੇ ਕਿੱਥੇ ਚੋਗ ਖਿਲਾਰਤਾ, ਵੀ ਮੇਰੇ ਝੋਲੀ 'ਚ ਤੁਸੀਂ ਕੁਛ ਨਹੀਂ ਪਾਇਆ। ਉਹ ਕਹਿੰਦੇ, ਕਮਲਿਆ, ਤੇਰਾ ਚੋਗਾ ਜਿਹੜਾ ਹੈਗਾ ਮੈਂ ਉਹ ਇੰਨੀ ਇੰਨੀ ਦੂਰ ਖਿਲਾਰਤਾ, ਤੂੰ ਚੁਗੀ ਜਾਈਂ ਤੇ ਨਜ਼ਾਰੇ ਲਈਂ। ਸੋ ਕਲਾਕਾਰ ਬੰਦਾ ਹੈ ਜਿਹੜਾ ਕਦੇ ਕਿਸੇ ਦੇਸ, ਕਦੇ ਕਿਸੇ ਦੇਸ। ਹਾਂ, ਸੰਗ ਸੰਗ ਮਹਿਸੂਸ ਤੇਰਾ ਪਰਛਾਵਾਂ ਕਰਦੀ ਆਂ। ਪਿਆਰ ਮੁਹੱਬਤ ਦੀ ਗੱਲ ਚਲੀ ਹੈ। ਕਹਿੰਦੇ ਜਦੋਂ ਬੰਦੇ ਨੂੰ ਪਿਆਰ ਹੋ ਜਾਂਦਾ ਹੈ, ਉਦੋਂ ਫਿਰ ਸਾਰੀ ਦੁਨੀਆ ਹੈ ਜਿਹੜੀ ਸੋਹਣੀ ਸੋਹਣੀ ਲੱਗਦੀ ਹੈ। ਬੰਦਾ ਜਾਗਦੇ ਸੌਂਦਾ ਹੈ ਤੇ ਸੁੱਤੇ ਹੋਏ ਜਾਗਦਾ ਹੈ, ਸੁਪਨੇ ਦੇਖਦਾ ਹੈ, ਬੈਠਾ ਕਿਤੇ ਹੋਰ ਹੁੰਦਾ ਹੈ, ਧਿਆਨ ਕਿਤੇ ਹੋਰ ਹੁੰਦਾ ਹੈ ਤੇ ਸਮਝ ਹੀ ਨਹੀਂ ਆਉਂਦੀ ਕੀ ਕਰਦਾ ਹੈ, ਹੈਨਾ? ਕਈ ਵਾਰੀ ਭੁੱਖ ਲੱਗੀ ਹੁੰਦੀ ਹੈ, ਰੋਟੀ ਖਾਣੀ ਭੁੱਲ ਜਾਂਦਾ ਹੈ। ਸੋ ਬਹੁਤ ਕੁਝ ਹੁੰਦਾ ਹੈ। ਤੇ ਇਹੋ ਜਿਹੀ ਪਿਆਰੀ ਜਿਹੀ ਗੱਲ ਹੋ ਰਹੀ ਸੀ। ਸੋ ਜੇ ਪਿਆਰ ਦੀ ਗੱਲ ਕਰੀਏ ਅਸੀਂ, ਪੁਰਾਣੇ ਜ਼ਮਾਨੇ ਦਾ ਜਿਹੜਾ ਇਸ਼ਕ ਸੀ, ਜਿਹੜਾ ਪਿਆਰ ਸੀ, ਮੁਹੱਬਤ ਸੀ, ਉਦੋਂ ਜਦੋਂ ਕਿਸੇ ਨਾਲ ਲੱਗ ਜਾਂਦੀਆਂ ਸੀ ਤਾਂ ਕੀ ਨਿਸ਼ਾਨੀਆਂ ਸੀ, ਕੀ ਤੋਹਫੇ ਦਿੱਤੇ ਜਾਂਦੇ ਸੀ। ਕੋਈ ਰੁਮਾਲ ਦਿੰਦਾ ਸੀ, ਕੋਈ ਛੱਲਾ, ਮੁੰਦੀ, ਗਾਨੀ। ਸੋ ਬੜੀਆਂ ਪਿਆਰੀਆਂ ਪਿਆਰੀਆਂ ਨਿਸ਼ਾਨੀਆਂ ਹੁੰਦੀਆਂ ਸੀ। ਤੇ ਅੱਜ ਕੱਲ੍ਹ ਦੇ ਪਿਆਰ ਦੀ ਜੇ ਅਸੀਂ ਗੱਲ ਕਰੀਏ ਨਾ, ਆਈਫੋਨ ਤੋਂ ਸਟਾਰਟ ਹੁੰਦਾ ਹੈ। ਪਹਿਲੀ ਨਿਸ਼ਾਨੀ ਆਈਫੋਨ ਦੇਣਾ ਪੈਂਦਾ ਹੈ।
ਤੇ ਜੇ ਬੰਦਾ ਨਹੀਂ ਦਿੰਦਾ ਤਾਂ ਅਗਲੇ ਇੱਕ ਹਫ਼ਤੇ ਤੱਕ ਬਸ ਸਮਾਪਤ ਹੋ ਜਾਂਦੀ ਹੈ ਜੀ ਸਾਰੀ ਕਹਾਣੀ। ਸੋ ਅੱਜ ਦਾ ਜਿਹੜਾ ਪਿਆਰ ਹੈ, ਬੜਾ ਮਹਿੰਗਾ ਹੋ ਚੁੱਕਿਆ ਹੈ। ਅਸੀਂ ਜੇ ਕਹਿ ਦਈਏ ਕਿ ਕਈ ਤੋਹਫਿਆਂ ਤੱਕ ਹੀ ਸੀਮਿਤ ਹੋ ਚੁੱਕਿਆ, 99 ਦੇ ਵਿੱਚੋਂ ਕੋਈ ਇੱਕ ਬੰਦਾ ਹੁੰਦਾ ਹੈ ਜਿਹੜਾ ਟਿਕ ਕੇ ਰਹਿੰਦਾ, ਨਹੀਂ ਤਾਂ ਬਸ ਤੋਹਫਿਆਂ ਤੱਕ ਹੀ ਜਿਹੜਾ ਹੈਗਾ ਉਹ ਗੱਲਬਾਤ ਰਹਿ ਗਈ ਹੈ।
ਔਰ ਇਹ ਦਿਨ ਕਦੇ ਦੁਬਾਰਾ ਰਿਪੀਟ ਨਹੀਂ ਹੋਣਾ, ਇਸ ਕਰਕੇ ਤੁਹਾਡੇ ਸਾਰਿਆਂ ਨੂੰ ਮੈਂ ਰਿਕੁਐਸਟ ਕਰ ਰਿਹਾ। ਅਗਲੀ ਗੱਲ ਬੱਬਲ ਜੀ।
Thank you. ਸੋ ਤੁਸੀਂ ਜਿਹੜੀ ਗੱਲ ਕੀਤੀ ਹੈ ਸੂਟਾਂ ਦੀ, ਸਾਡੀਆਂ ਭੈਣਾਂ ਸੂਟਾਂ ਦੀਆਂ, ਗਹਿਣਿਆਂ ਦੀਆਂ ਸ਼ੌਕੀਨ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਖੁਦ ਹੈਗੀ ਹਾਂ, ਹਨਾ, ਮੈਂ ਤੁਹਾਨੂੰ ਕੀ ਕਹਾਂ ਹੁਣ। ਸੋ ਜਿਹੜੀ ਸਾਡਾ ਡਿਪਾਰਟਮੈਂਟ ਹੈ ਜੀ, ਇਹ ਬਹੁਤ ਜ਼ਿਆਦਾ ਇਸ ਪਾਸੇ ਸੀਰੀਅਸ ਹੁੰਦਾ ਹੈ। ਹੁਣ ਜੇ ਮੈਂ ਇੱਕ ਮਿੰਟ ਲੈ ਲਾਂ ਤੁਹਾਡਾ?
ਹਾਂਜੀ, ਹਾਂਜੀ, ਹਾਂਜੀ।
ਹੈਗਾ। ਜਦੋਂ ਤਿਆਰੀ ਦੀ ਗੱਲ ਚੱਲਦੀ ਹੈ ਨਾ, ਦੇਖੋ ਮੈਂ ਤੁਹਾਨੂੰ ਦੱਸਦੀ ਹਾਂ ਕਿੰਨਾ ਫਰਕ ਹੈ ਬੀਬੀਆਂ 'ਚ ਤੇ ਇੱਧਰ, ਹਨਾ, ਸਾਡੇ ਜੈਂਟਸ ਨੇ ਜਿਹੜੇ ਕਿਵੇਂ ਤਿਆਰ ਹੁੰਦੇ ਨੇ ਵਿਆਹ ਲਈ। ਬੀਬੀ ਨੂੰ ਜਿੰਨਾ ਮਰਜ਼ੀ ਸਮਾਂ ਦੇ ਦਿਓ, ਉਹਨੇ ਕਹਿਣਾ, ਜਦੋਂ ਬਾਹਰ ਗੱਡੀ ਦਾ ਹਾਰਨ ਵੱਜਦਾ ਨਾ, "ਆ ਜਾ ਚੱਲੀਏ, ਲੇਟ ਹੋ ਰਹੇ ਆ", ਉਹਨੇ ਇਹੀ ਕਹਿਣਾ, "ਹਲੇ 2 ਮਿੰਟ ਰੁਕ ਜਾਓ, ਬਸ 2 ਮਿੰਟ, ਮੈਂ ਹੁਣੇ ਆਈ, ਹੁਣੇ ਆਈ।" ਪਰ 10 ਮਿੰਟ ਲੱਗ ਜਾਂਦੇ ਨੇ, ਵਿਚਾਰਾ ਬਾਹਰ ਗੱਡੀ 'ਚ ਬੈਠਾ ਵਾਰ-ਵਾਰ ਘੜੀ ਦੇਖੀ ਜਾਂਦਾ ਹੈ। ਉਹ ਫੇਰ ਕਹਿੰਦਾ, "ਉਹ ਆ ਜਾ ਹੁਣ ਤਾਂ।" ਉਹ ਫੇਰ ਪਿੱਛੋਂ ਆਵਾਜ਼ ਆਉਂਦੀ ਹੈ, "ਬਸ 1 ਮਿੰਟ ਰੁਕ ਜਾਓ ਜੀ, ਮੈਂ ਆਈ, ਆਈ।" ਤੇ 10 ਕੁ ਮਿੰਟ ਫੇਰ ਲੰਘਦੇ ਨੇ, ਫੇਰ ਆਈਂ ਹੁੰਦਾ। ਉਹ ਵਿਚਾਰਾ ਫੇਰ ਗੁੱਸੇ 'ਚ ਆ ਕੇ ਨਾ ਗੱਡੀ ਤੋਂ ਨੀਚੇ ਉਤਰ ਕੇ ਅੰਦਰ ਹੀ ਜਾਂਦਾ। "ਉਹ ਹੁਣ ਚੱਲ ਪੈ ਹੁਣ, ਹੁਣ ਤਾਂ ਸਾਰੇ ਰਿਸ਼ਤੇਦਾਰ ਵੀ ਪਹੁੰਚ ਗਏ, ਬਾਅਦ 'ਚ ਕੀ ਕਰਨ ਜਾਵਾਂਗੇ?" ਫੇਰ ਵਿਚਾਰੀ ਕਹਿੰਦੀ ਹੈ, ਹਲੇ ਥੋੜ੍ਹਾ ਜਿਹਾ ਮੇਕਅਪ ਰਹਿੰਦਾ ਸੀ। ਫੇਰ ਸੂਟ ਜਿਹਾ ਸੰਵਾਰਦੀ ਸੰਵਾਰਦੀ ਫੇਰ ਆਉਂਦੀ ਹੈ, ਆ ਕੇ ਫੇਰ ਵੀ ਕਹਿੰਦੀ ਹੈ, "ਬਾਕੀਆਂ ਨੂੰ ਦੇਖਿਓ, ਠੀਕ ਹੈ, ਮੈਂ ਤਾਂ ਦੇਖੀਂ ਕਾਹਲੀ ਕਾਹਲੀ ਚ ਆਈ ਹਾਂ, ਮੈਨੂੰ ਤਾਂ ਤਿਆਰ ਵੀ ਨਹੀਂ ਹੋਣ ਦਿੱਤਾ।" ਸੋ ਐਦਾਂ ਦੀ ਗੱਲ ਹੋ ਜਾਂਦੀ ਆ।
ਤੇ ਇਸ ਮਾਮਲੇ ਦੇ ਵਿੱਚ
ਹੁਣ ਜੇ ਇੱਧਰ ਦੀ ਗੱਲ ਕਰੀਏ, ਇਹ ਪਤਾ ਕੀ ਕਰਨਗੇ? ਇਹਨਾਂ ਨੇ ਐਟ ਏ ਟਾਈਮ ਤਿਆਰ ਹੋ ਕੇ ਚਲੇ ਜਾਣਾ ਹੁੰਦਾ ਵਿਆਹ 'ਚ। ਮੰਨ ਲਓ ਇਹਨਾਂ ਨੂੰ ਵਿਆਹ ਆ ਗਿਆ ਤੇ ਇਹਨਾਂ ਨੇ ਜਾ ਕੇ ਸ਼ੋਰੂਮ ਦੇ ਅੰਦਰ ਕੋਈ ਪੈਂਟ ਕੋਟ ਦਿਖਾਇਓ ਜੀ, ਉਹਨਾਂ ਨੇ ਦਿਖਾਣਾ ਤੇ ਟਰਾਈ ਰੂਮ 'ਚ ਜਾ ਕੇ ਪਾਣਾ, ਹਾਂ ਬਸ ਸੋਹਣਾ ਲੱਗ ਰਿਹਾ, ਚੱਲ ਐਂ ਚੱਲਦੇ ਆ, ਠੀਕ ਹੈ ਜੀ, ਠੀਕ ਹੈ, ਕਿੰਨੇ ਪੈਸੇ ਆ, ਚੱਕੋ, ਲਓ ਜੀ, ਤਿਆਰ ਹੋ ਗਿਆ ਕਾਕਾ ਜੀ, ਚਲੇ ਗਏ ਵਿਆਹ 'ਚ। ਸੋ ਇਹਨਾਂ ਦੀ ਤਿਆਰੀ ਇੰਨੀ ਕੁ ਹੁੰਦੀ ਹੈ ਬਸ। ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਜਹਾਨ ਵਿੱਚ ਫਤਿਹ। ਜਿਹਦੀ ਅੱਖਾਂ ਵਿੱਚ ਫਤਿਹ, ਉਹਦੀ ਲੱਖਾਂ ਵਿੱਚ ਫਤਿਹ। ਜਿਹਦੇ ਬੁੱਲ੍ਹਾਂ ਵਿੱਚ ਫਤਿਹ, ਉਹਦੀ ਕੁੱਲਾਂ ਵਿੱਚ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਸਾਡੇ ਗੈਸਟ ਪਹੁੰਚੇ ਨੇ, ਜਿੰਨੇ ਵੀ ਮਹਿਮਾਨ ਪਹੁੰਚੇ ਨੇ, ਬੱਬਲ ਕੌਰ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਦੋਂ ਵਿਆਹ ਹੋਵੇ ਜਾਂ ਸਾਡੇ ਪੰਜਾਬੀਆਂ ਦੇ ਕੋਈ ਵੀ ਖੁਸ਼ੀ ਦਾ ਕਾਰਜ ਹੋਵੇ, ਕੋਈ ਵੀ ਕਿਸੇ ਦਾ ਜਨਮ ਦਿਨ ਹੋਵੇ, ਕੋਈ ਵੀ ਖੁਸ਼ੀ ਦੀ ਗੱਲ ਹੋਵੇ, ਤਾਂ ਉੱਥੇ ਗਿੱਧੇ ਭੰਗੜੇ ਪੈਣੇ ਲਾਜ਼ਮੀ ਨੇ। ਉਹਨਾਂ ਤੋਂ ਬਿਨਾਂ ਸਾਡਾ ਕੋਈ ਵੀ ਜਿਹੜਾ ਕਾਰਜ ਹੈ, ਜਿਹੜਾ ਵੀ ਪ੍ਰੋਗਰਾਮ ਹੈ, ਉਹ ਨੇਪਰੇ ਨਹੀਂ ਚੜ੍ਹਦਾ। ਇੱਕ ਗੱਡੀ ਦੇ ਦੋ ਪਹੀਏ ਹੁੰਦੇ ਨੇ ਤੇ ਦੋਨੋਂ ਹੋਣੇ ਬਹੁਤ ਜ਼ਰੂਰੀ ਨੇ। ਜਿੱਥੇ ਗੱਭਰੂਆਂ ਦੀ ਗੱਲ ਹੁੰਦੀ ਹੈ, ਉੱਥੇ ਮੁਟਿਆਰਾਂ ਦੀ ਵੀ ਗੱਲ ਹੋਣੀ ਚਾਹੀਦੀ ਹੈ, ਨਹੀਂ ਤਾਂ ਫਿਰ ਗੱਲ ਨਹੀਂ ਬਣਦੀ। ਤੇ ਜਦੋਂ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਹੈ। ਇਸ਼ਕ ਕਹਿੰਦੇ ਚੰਗਿਆਂ ਚੰਗਿਆਂ ਨੂੰ ਨਚਾ ਦਿੰਦਾ ਹੈ। ਤੇਰੇ ਇਸ਼ਕ ਨੇ ਨਚਾਇਆ ਕਰ ਥਈਆ ਥਈਆ। ਜ਼ਿਕਰ ਰੱਬ ਦਾ ਤੇ ਗੱਲ ਯਾਰ ਦੀ ਹੁੰਦੀ ਏ, ਜ਼ਿਕਰ ਰੱਬ ਦਾ, ਗੱਲ ਯਾਰ ਦੀ ਹੁੰਦੀ ਏ। ਸਾਡੇ ਮਜ਼ਹਬ ਦੀ ਨਾ ਪੁੱਛ ਯਾਰਾ, ਇਬਾਦਤ ਰੱਬ ਦੀ ਤੇ ਸੂਰਤ ਦਿਲਦਾਰ ਦੀ ਹੁੰਦੀ ਏ। ਸੋ ਪਿਆਰ ਜਿਹਨੂੰ ਕਹਿੰਦੇ ਹੋ ਜਾਂਦਾ ਹੈ, ਫਿਰ ਤੁਹਾਨੂੰ ਪਤਾ ਹੀ ਹੈ, ਕਹਿੰਦੇ ਬੰਦੇ ਦੇ ਹਾਲਾਤ ਕਿਵੇਂ ਐਵੇਂ ਦੇ ਹੋ ਜਾਂਦੇ ਨੇ, ਨਾ ਤਾਂ ਉਹਨੂੰ ਪਤਾ ਲੱਗਦਾ ਹੈ, ਹੈ ਨਾ, ਤੇ ਨਾ ਭੁੱਖ ਲੱਗਦੀ ਹੈ, ਨਾ ਪਿਆਸ ਲੱਗਦੀ ਹੈ, ਦਿਨ 'ਚ ਰਾਤ ਤੇ ਦਿਨ 'ਚ ਰਾਤ ਲੱਗਦੀ ਹੈ। ਉਹ ਗੱਲ ਕਰਨ ਲੱਗੇ ਹਾਂ ਅਸੀਂ ਸਾਡੇ ਪੰਜਾਬ ਦੀ, ਕਿਉਂਕਿ ਪੰਜਾਬ ਤੁਹਾਨੂੰ ਪਤਾ ਹੀ ਹੈ ਮੇਲਿਆਂ ਦਾ ਦੇਸ਼ ਹੈ, ਤਿਉਹਾਰਾਂ ਦਾ ਦੇਸ਼ ਹੈ। ਸਾਡਾ ਰੰਗਲਾ ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਅਸੀਂ ਪੈਦਾ ਹੋਏ ਹਾਂ। ਸਾਨੂੰ ਮਾਣ ਹੋਣਾ ਚਾਹੀਦਾ ਇਸ ਗੱਲ ਤੇ ਕਿ ਸਾਨੂੰ ਇੰਨਾ ਅਮੀਰ ਜਿਹੜਾ ਵਿਰਸਾ, ਅਮੀਰ ਸੱਭਿਆਚਾਰ ਮਿਲਿਆ ਹੈ, ਜਿੰਨਾ ਕਿ ਹੋਰ ਕਿਸੇ ਨੂੰ ਕਿਤੇ ਨਹੀਂ ਮਿਲਿਆ। ਸਭ ਤੋਂ ਵੱਡੇ ਵਿਰਸੇ ਦੇ ਮਾਲਕ ਆ ਜਿਹੜੇ ਅਸੀਂ ਹਾਂ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਕੇ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਇੱਕ ਦਿਨ ਅਸਾਂ ਪਰਦੇਸਣਾਂ ਵੀ ਬੂਹਾ ਮਾਰ ਜਾਣਾ ਇਹਨਾਂ ਹਵੇਲੀਆਂ ਦਾ। ਕਹਿੰਦੇ ਨਿਤ ਨਿਤ ਵਗਦੇ ਰਹਿਣਗੇ ਪਾਣੀ, ਨਿਤ ਪੱਤਨ ਤੇ ਮੇਲਾ, ਬਚਪਨ ਨਿਤ ਜਵਾਨੀ ਬਣਦੀ, ਨਿਤ ਕੱਤਣ ਦਾ ਵੇਲਾ। ਜੋ ਪਾਣੀ ਅੱਜ ਪੱਤਣੋਂ ਲੰਘੇ ਫੇਰ ਨਾ ਆਵੇ ਭਲਕੇ, ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ ਫੇਰ ਨਾ ਬਹਿਣਾ ਰਲ ਕੇ।
ਠੀਕ ਹੈ ਜੀ।
ਜਿਹੜਾ ਸਮਾਂ ਇੱਕ ਵਾਰ ਚਲਾ ਜਾਂਦਾ ਹੈ, ਉਹ ਵਾਪਸ ਕਦੇ ਨਹੀਂ ਸਾਨੂੰ ਮਿਲਦਾ ਹੁੰਦਾ। ਅਸੀਂ ਭਾਵੇਂ ਦੁਨੀਆ ਦੀ ਦੌਲਤ ਦੇ ਦਈਏ, ਤਾਂ ਵੀ ਉਹ ਇੱਕ ਲਮਹਾ ਜਿਹੜਾ ਗੁਜ਼ਰ ਗਿਆ, ਸਾਨੂੰ ਵਾਪਸ ਨਹੀਂ ਮਿਲਣਾ। ਸੋ ਮੈਂ ਰਿਕੁਐਸਟ ਕਰਾਂਗੀ, ਅੱਜ ਦੀਆਂ ਜਿਹੜੀਆਂ ਸਾਨੂੰ ਘੜੀਆਂ ਮਿਲੀਆਂ ਨੇ, ਇਹ ਖੁਸ਼ੀ ਦੀਆਂ ਘੜੀਆਂ ਬੜੇ ਸਬੱਬ ਨਾਲ ਮਿਲਦੀਆਂ ਨੇ। ਇੱਕ ਇੱਕ ਪਲ, ਇੱਕ ਇੱਕ ਲਮਹਾ ਇੱਥੋਂ ਆਪਣੇ ਨਾਲ ਯਾਦਗਾਰ ਬਣਾ ਕੇ ਲੈ ਕੇ ਜਾਣਾ ਹੈ, ਕਿਉਂਕਿ ਜਦੋਂ ਵੀ ਤੁਸੀਂ ਇਹ ਵਿਆਹ ਦੀ ਵੀਡੀਓ ਵੇਖੋ, ਜਦੋਂ ਵੀ ਇਹ ਫੋਟੋਗ੍ਰਾਫ ਦੇਖੋ, ਤਾਂ ਤੁਹਾਡੇ ਚਿਹਰੇ ਤੇ ਜਿਹੜੀ ਇੱਕ ਪਿਆਰੀ ਜਿਹੀ ਸਮਾਈਲ ਆ ਜਾਵੇ। ਸੋ ਸਮਾਈਲ ਉਦੋਂ ਆਉਂਦੀ ਹੈ ਜਦੋਂ ਤੁਹਾਡੀਆਂ ਯਾਦਾਂ ਖੂਬਸੂਰਤ ਹੋਣ। ਯਾਦਾਂ ਕਹਿੰਦੇ ਬੰਦੇ ਨੂੰ ਰੁਆ ਵੀ ਦਿੰਦੀਆਂ ਨੇ ਤੇ ਹਸਾ ਵੀ ਦਿੰਦੀਆਂ ਨੇ। ਤੇ ਜਿਹਦੇ ਹੋਣ ਦੁਆਲੇ ਕੰਡੇ, ਉਹ ਗੁਲਾਬ ਹੀ ਹੋ ਸਕਦਾ ਹੈ, ਜਿੱਥੇ ਨਿੱਤ ਲੱਗਣ ਮੇਲੇ, ਉਹ ਪੰਜਾਬ ਹੀ ਹੋ ਸਕਦਾ ਹੈ। ਸੋ ਤੁਸੀਂ ਬਚਪਨ ਦੀ ਗੱਲ ਕਰ ਰਹੇ ਸੀ, ਆ ਦੇਖੋ ਇੱਕ ਛੋਟਾ ਪਿਆਰਾ ਜਿਹਾ ਬੱਚਾ ਖੜਿਆ ਹੈ ਨਾ, ਇਹਨੂੰ ਕੋਈ ਪਰਵਾਹ ਨਹੀਂ ਹੈਗੀ।
ਸਹੀ ਹੈ।
ਭਾਵੇਂ ਇੱਥੇ ਜਿਹੜਾ ਮਰਜ਼ੀ ਬੈਠਾ ਹੋਵੇ, ਇਹਨੇ ਕਿਸੇ ਤੋਂ ਕੁਝ ਨਹੀਂ ਲੈਣਾ ਦੇਣਾ। ਤੇ ਬਚਪਨ ਤੋਂ ਬਾਅਦ ਜਿਵੇਂ ਜਿਵੇਂ ਬੰਦੇ ਨੂੰ ਹੋਸ਼ ਆਉਂਦਾ ਜਾਂਦਾ ਨਾ, ਬੰਦਾ ਆਪਣਿਆਂ ਤੋਂ ਵੀ ਕਈ ਵਾਰੀ ਦੂਰ ਹੋਣ ਲੱਗ ਜਾਂਦਾ। ਇੰਨਾ ਕੁ ਰੁਝੇਵਿਆਂ ਭਰੀ ਜ਼ਿੰਦਗੀ ਹੋ ਜਾਂਦੀ ਹੈ, ਹੌਲੀ ਹੌਲੀ ਆਪਣਿਆਂ ਤੋਂ ਇੰਨਾ ਕੁ ਦੂਰ ਹੁੰਦਾ ਚਲਾ ਜਾਂਦਾ ਹੈ ਕਿ ਉਹਨੂੰ ਬਾਅਦ ਚ ਪਤਾ ਲੱਗਦਾ ਕਿ ਕਈ ਮੈਂ ਆਪਣੇ ਇੰਨੇ ਕੁ ਜਿਹੜੇ ਮੇਰੇ ਰਿਸ਼ਤੇ ਸੀ ਉਹ ਗਵਾ ਚੁੱਕਿਆ। ਕਹਿੰਦੇ ਪੈਦਲ ਤੁਰਿਆ ਜਾਂਦਾ, ਕਹਿੰਦਾ ਮੈਨੂੰ ਸਾਈਕਲ ਮਿਲ ਜਾਵੇ, ਮਿਲ ਜਾਵੇ ਸਾਈਕਲ, ਫਿਰ ਸਕੂਟਰ ਤੇ ਕਾਰ ਭਾਲਦਾ ਏ। ਪੜ੍ਹਿਆ ਲਿਖਿਆ ਬੰਦਾ ਬਸ ਰੁਜ਼ਗਾਰ ਭਾਲਦਾ ਏ, ਮਿਲ ਜਾਵੇ ਰੁਜ਼ਗਾਰ ਤੇ ਸੋਹਣੀ ਨਾਰ ਭਾਲਦਾ ਏ। ਮਿਲ ਜਾਵੇ ਜੇ ਨਾਰ ਫਿਰ ਕੌਣ ਪੁੱਛਦਾ ਕਹਿੰਦੇ ਬੇਬੇ ਨੂੰ, ਫਿਰ ਮੁੰਡਾ ਦੋ ਨਹੀਂ ਚੋਪੜੀਆਂ ਚਾਰ ਭਾਲਦਾ ਏ। ਤੇ ਅੰਤ ਵੇਲੇ ਬੰਦਾ ਬੰਦੇ ਸਿਰਫ ਚਾਰ ਭਾਲਦਾ ਏ। ਸੋ ਸਾਰੀ ਜ਼ਿੰਦਗੀ ਏਦਾਂ ਹੀ ਲੰਘ ਜਾਂਦੀ ਹੈ। ਇਹ ਲਾਲਸਾ ਸਾਡੀ, ਇਹ ਸਾਡੀ ਜਿਹੜੀ ਭੁੱਖ ਹੈ, ਇਹ ਕਦੇ ਖਤਮ ਨਹੀਂ ਹੁੰਦੀ। ਇੱਕ ਤੋਂ ਬਾਅਦ ਦੂਜੀ, ਤੀਜੀ, ਇੰਨੀਆਂ ਜ਼ਿਆਦੀਆਂ ਸਾਡੀ ਡਿਮਾਂਡਾਂ ਹੁੰਦੀਆਂ ਨੇ, ਅਸੀਂ ਰੱਬ ਤੋਂ ਹਰ ਰੋਜ਼ ਕੁਛ ਨਾ ਕੁਛ ਮੰਗਦੇ ਹੀ ਰਹਿੰਦੇ ਹਾਂ। ਸੋ ਜ਼ਿੰਦਗੀ ਹੈ ਜੀ ਐਦਾਂ ਹੀ ਚੱਲੀ ਜਾਣੀ ਹੈ, ਆਪਾਂ ਪਰ ਉਦਾਸ ਨਹੀਂ ਹੋਣਾ। ਜਿਹੜਾ ਜਿਹੜਾ ਬੰਦਾ ਇੱਥੇ ਪੰਜਾਬੀ ਬੈਠਾ ਹੈ, ਪੰਜਾਬ ਨੂੰ ਬਿਲੋਂਗ ਕਰਦਾ ਹੈ, ਪੰਜਾਬੀ ਨੂੰ ਸਮਝਦਾ ਹੈ, ਉਹ ਇੱਕ ਵਾਰੀ ਹੱਥ ਖੜਾ ਕਰ ਲਓ ਪਲੀਜ਼।
ਹੱਥ ਤਾਂ ਖੜ੍ਹਾ ਕਰ ਸਕਦੇ ਹੋ, ਹੁਣ ਤਾਂ ਮੈਂ ਤਾੜੀਆਂ ਲਾਉਣ ਨੂੰ ਨਹੀਂ ਨਾ ਕਿਹਾ।
ਸਹੀ ਹੈ ਜੀ।
ਕਿਉਂਕਿ ਅਸੀਂ ਜਦੋਂ ਆ ਬਸ ਦੋ ਤਿੰਨ ਬੰਦੇ ਆਪਣੇ ਆਪ ਨੂੰ ਪੰਜਾਬੀ ਸਮਝਦੇ ਨੇ ਤੇ ਆ ਇੱਧਰ ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਨੂੰ ਵੀ ਕਿਹਾ, ਕਿਹੜਾ ਕਿਹੜਾ ਆਪਣੇ ਆਪ ਨੂੰ ਪੰਜਾਬੀ ਸਮਝਦਾ ਹੈ? ਜਦੋਂ ਤੱਕ ਤੁਹਾਡੇ ਵੱਲੋਂ ਮੈਨੂੰ ਸਾਥ ਨਹੀਂ ਨਾ ਮਿਲਦਾ, ਮੇਰੇ 'ਚ ਐਨਰਜੀ ਨਹੀਂ ਆਉਣੀ, ਭਾਵੇਂ ਮੈਨੂੰ ਜੋ ਮਰਜ਼ੀ ਖਵਾ ਲਓ। ਮੇਰੇ 'ਚ ਐਨਰਜੀ ਸਿਰਫ ਤੁਹਾਡੀਆਂ ਤਾੜੀਆਂ ਨਾਲ ਤੇ ਤੁਹਾਡੇ ਐਪਰੀਸ਼ੀਏਟ ਕਰਨ ਨਾਲ ਆਉਂਦੀ ਹੈ। ਲੈ ਵੀ ਹੁਣ ਜੇ ਤੁਸੀਂ ਆਪਦੇ ਆਪ ਨੂੰ ਪੰਜਾਬੀ ਸਮਝਦੇ ਹੋ, ਇੱਕ ਵਾਰੀ ਖੁੱਲ੍ਹ ਕੇ ਤਾੜੀ ਨਹੀਂ, ਪੰਜਾਬੀਆਂ ਵਾਲਾ ਤਾੜਾ
ਤਾੜਾ ਹੋ ਜਾਏ। ਵਾਹ।
ਆ ਆਈ ਥੋੜ੍ਹੀ ਜਿਹੀ ਐਨਰਜੀ, ਸ਼ੁਕਰ ਹੈ ਰੱਬਾ, ਸ਼ੁਕਰ ਹੈ। ਪਤਾ ਕੀ ਹੈ, ਅਸੀਂ ਜਿੰਨਾ ਮਰਜ਼ੀ ਇੱਥੇ ਵਧੀਆ ਪਰਫਾਰਮ ਕਰੀ ਜਾਈਏ, ਜਦੋਂ ਤੱਕ ਅਸੀਂ ਇੱਕ ਦੂਜੇ ਨਾਲ ਮਿਲ ਕੇ ਨਹੀਂ ਪਰਫਾਰਮ ਕਰਾਂਗੇ, ਤੁਸੀਂ ਸਾਡਾ ਸਾਥ ਨਹੀਂ ਦਿਓਗੇ ਤੇ ਅਸੀਂ ਤੁਹਾਡਾ, ਉਦੋਂ ਤੱਕ ਨਾ ਤਾਂ ਤੁਹਾਨੂੰ ਮਜ਼ਾ ਆਉਣਾ ਤੇ ਨਾ ਆਉਣਾ ਸਾਨੂੰ। ਇਸ ਕਰਕੇ ਅਸੀਂ ਹੁਣ ਇੱਕ ਦੋ ਗੱਲ ਤੁਹਾਡੇ ਨਾਲ ਕਰਦੇ ਹਾਂ। ਜੇ ਆਪਾਂ ਆਪਸ ਵਿੱਚ ਹੀ ਨਾ ਕੋਈ ਗੱਲ ਕੀਤੀ, ਫੇਰ ਕੀ ਫਾਇਦਾ? ਬੰਦਾ ਜਦੋਂ ਕਿਸੇ ਨੂੰ ਮਿਲਣ ਜਾਂਦਾ ਹੈ, ਜੇ ਉਹਦੇ ਸਾਹਮਣੇ ਬਹਿ ਕੇ ਆ ਜਾਵੇ, ਚਾਹ ਕੌਫੀ ਬੜੀ ਸਵਾਦ ਹੋਵੇ, ਉਹ ਵੀ ਪੀ ਕੇ ਆ ਜਾਵੇ, ਫਿਰ ਫਾਇਦਾ ਕੀ ਹੈ ਜੇ ਗੱਲ ਹੀ ਨਹੀਂ ਕੀਤੀ? ਬਿਲਕੁਲ ਜੀ। ਸੋ ਜਿੰਨੀਆਂ ਵੀ ਭੈਣਾਂ ਬੈਠੀਆਂ ਨੇ, ਮੈਂ ਦੇਖ ਰਹੀ ਹਾਂ ਸਾਰੀਆਂ ਇੱਕ ਤੋਂ ਵੱਧ ਸੋਹਣੀਆਂ ਲੱਗ ਰਹੀਆਂ ਨੇ। ਜੇ ਅੱਜ ਮੈਂ ਕਿਤੇ ਕਿਸੇ ਨੂੰ ਅਵਾਰਡ ਦੇਣਾ ਹੋਵੇ ਨਾ ਕਿ ਸਭ ਤੋਂ ਸੋਹਣੀ ਕੁੜੀ ਇੱਥੇ ਲੱਭ ਲਓ, ਤਾਂ ਮੈਂ ਤਾਂ ਕਨਫਿਊਜ਼ ਹੋ ਜਾਣਾ। ਇਸ ਕਰਕੇ ਫਿਰ ਮੈਂ ਆਪ ਹੀ ਰੱਖ ਲੈਣਾ, ਕਿਉਂਕਿ ਮੇਰੇ ਤੋਂ ਡਿਸਾਈਡ ਨਹੀਂ ਹੋਣਾ ਕਿਹੜੀ ਕੁੜੀ ਨੂੰ ਦਈਏ।
ਹਾਏ ਹਾਏ।
ਤੇ ਆਪਾਂ ਆਪੇ ਰੱਖ ਲੈਣਾ। So thank you so much. ਤੇ ਬੁੱਧੀਜੀਵ ਕਰਦੇ ਕਿਤਾਬ ਦੀਆਂ ਗੱਲਾਂ, ਸ਼ਰਾਬੀਆਂ 'ਚ ਹੁੰਦੀਆਂ ਸ਼ਰਾਬ ਦੀਆਂ ਗੱਲਾਂ, ਜੱਟ ਕਰਦੇ ਨੇ ਗੱਲ ਰੇਹਾਂ ਸਪਰੇਹਾਂ ਦੀ, ਆਸ਼ਿਕ ਮਾਸ਼ੂਕ ਕਰਦੇ ਪਿਆਰ ਦੀਆਂ ਗੱਲਾਂ, ਵੈਲੀਆਂ 'ਚ ਹੁੰਦੀ ਹਥਿਆਰਾਂ ਦੀ ਚਰਚਾ, ਬਾਣੀਏ ਕਰਦੇ ਨੇ ਸਦਾ ਹਿਸਾਬ ਦੀਆਂ ਗੱਲਾਂ। ਪਰ ਜਿੱਥੇ ਮਰਜ਼ੀ ਚਲੇ ਜਾਈਏ ਦੋਸਤੋ, ਸਾਰੇ ਪਾਸੇ ਹੁੰਦੀਆਂ ਨੇ
ਪੰਜਾਬ ਦੀਆਂ ਗੱਲਾਂ। ਵਾਕਈ।
ਸੋ ਪੰਜਾਬ ਦੀਆਂ ਗੱਲਾਂ ਦੁਨੀਆ ਦੇ ਕੋਨੇ-ਕੋਨੇ ਵਿੱਚ ਹੁੰਦੀਆਂ ਨੇ। ਕਹਿੰਦੇ ਪੰਜਾਬੀ ਬੰਦੇ ਜਿੱਥੇ ਪਿਆਰ ਪਾ ਲੈਂਦੇ ਨੇ, ਪਿਆਰ ਵੀ ਸਿਖਰਾਂ ਤੱਕ ਤੋੜ ਨਿਭਾਉਂਦੇ ਨੇ, ਤੇ ਜਿੱਥੇ ਵੈਰ ਪਾ ਲੈਂਦੇ ਨੇ, ਉਹਦੇ ਤਾਂ ਫਿਰ ਪਿੱਛੇ ਹਟਣ ਦਾ ਮਤਲਬ ਹੀ ਨਹੀਂ ਪੈਦਾ ਹੁੰਦਾ।